ਦੋਸਤੋ ਤੁਹਾਨੂੰ ਜਿਆਦਾਤਰ ਕਿਹੜੀਆਂ ਵੀਡੀਓ ਪ੍ਰਭਾਵਿਤ ਕਰਦੀਆਂ ਨੇ ਮੋਟੀਵੇਸ਼ਨਲ ਵੀਡੀਓ ਤੁਹਾਨੂੰ ਮੇਰੀ ਸੋਚ ਦੇ ਮੁਤਾਬਕ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀਆਂ ਨੇ ਕਿਉਂਕਿ ਮੋਟੀਵੇਸ਼ਨਲ ਵੀਡੀਓ ਹੀ ਸਾਨੂੰ ਇੱਕ ਨਵੀਂ ਜ਼ਿੰਦਗੀ ਜਿਉਣ ਦੀ ਸੇਧ ਦਿੰਦੀਆਂ ਨੇ ਜਿਹੜੀ ਅੱਜ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਮੋਟੀਵੇਸ਼ਨਲ ਵੀਡੀਓ ਤੇ ਇਹ ਤੁਸੀਂ ਦੇਖਿਓ ਜ਼ਰੂਰ ਸੁਣਿਓ ਜ਼ਰੂਰ ਸੁਣ ਕੇ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਜ਼ਰੂਰ ਹੈ ਕਿਉਂਕਿ ਜੇ ਕੋਈ ਚੰਗੀ ਚੀਜ਼ ਹੈ ਸਾਨੂੰ ਮੋਟੀਵੇਸ਼ਨ ਦਿੰਦੀ ਹੈ ਸਾਨੂੰ એનર્ਜੀ ਦਿੰਦੀ ਹੈ ਸਾਨੂੰ ਜ਼ਿੰਦਗੀ ਜਿਉਣ ਦਾ ਅੱਗੇ ਰਾਹ ਦਿਖਾਉਂਦੀ ਹੈ ਤਾਂ ਸਾਨੂੰ ਉਸ ਨੂੰ ਜ਼ਰੂਰ ਸੁਣਨਾ ਚਾਹੀਦਾ ਹੈ ਜ਼ਰੂਰ ਉਹਦੇ ਤੇ ਅਮਲ ਕਰਨਾ ਚਾਹੀਦਾ ਹੈ ਮੋਟੀਵੇਸ਼ਨਲ ਵੀਡੀਓ ਅੱਜ ਕੱਲ ਬਹੁਤ ਸਾਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੇ ਮਿਲ ਜਾਣਗੀਆਂ ਪਰ ਕਈ ਵੀਡੀਓ ਕਈ ਮੋਟੀਵੇਸ਼ਨਲ ਵਿਚਾਰ ਸਾਨੂੰ ਇੰਨਕ ਤੁਰੰਦਰ ਤੱਕ ਸਿੱਖਿਆ ਦਿੰਦੇ ਆ ਕਿ ਲੱਗਦਾ ਕਿ ਇਹ ਗੱਲ ਮੇਰੀ ਹੋ ਰਹੀ ਹੈ ਚਾਹੀ ਗੱਲ ਸਾਡੀ ਹੋ ਰਹੀ ਹੈ ਜਾਂ ਇਹ ਗੱਲਾਂ ਸਾਡੇ ਨਾਲ ਇਹ ਰਿਲੇਟਡ ਨਹੀਂ ਜਿਹੜੀਆਂ ਹੋ ਰਹੀਆਂ ਨੇ ਇਸ ਵੀਡੀਓ ਦੇ ਵਿੱਚ ਕਈ ਥਾਵਾਂ ਤੇ ਲੋਕਾ ਤੁਹਾਡੀ ਕਦਰ ਨਹੀਂ ਕਰਦੇ ਤੁਸੀਂ ਉਹਨਾਂ ਦਾ ਬਹੁਤ ਕਰਦੇ ਹੋ ਇਹੋ ਜਿਹੇ ਮੋਟੀਵੇਸ਼ਨਲ ਵੀਡੀਓ ਇਹੋ ਜਿਹੇ ਮੋਟੀਵੇਸ਼ਨਲ ਵਿਚਾਰ ਤੁਹਾਨੂੰ ਸਾਡੇ ਇਸ ਚੈਨਲ ਤੇ ਤੁਹਾਨੂੰ ਕਲਮ ਬੋਲ ਦੀ ਵਿੱਚ ਤੁਹਾਨੂੰ ਅਕਸਰ ਹੀ ਮਿਲਦੇ ਨੇ ਇਹ ਵੀਡੀਓ ਦੇ ਨਾਲ ਅਸੀਂ ਉਹਨਾਂ ਜਿਨ੍ਹਾਂ ਇਹ ਸਾਡੇ ਮੋਟੀਵੇਸ਼ਨਲ ਵਿਚਾਰਾਂ ਦੇ ਨਾਲ ਇਹ ਵੀਡੀਓ ਸਾਨੂੰ ਅੰਦਰ ਤੱਕ ਭਰ ਦਿੰਦੀਆਂ ਨੇ ਸਾਡੇ ਵਿੱਚ એનર્ਜੀ ਤੇ ਸਾਡੇ ਵਿਚਾਰਾਂ ਨੂੰ ਬਦਲ ਦਿੰਦੀਆਂ ਨੇ ਇਈ ਰੀਤੇ ਸਾਨੂੰ ਅਮਲ ਕਰਨ ਦੀ ਬਹੁਤ ਲੋੜ ਆ ਕੇ ਤੇ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਆਪਾਂ ਸਾਰੇ ਦੇਖਦੇ ਆਂ ਤੇ ਤੁਸੀਂ ਇਸ ਵੀਡੀਓ ਤੋਂ ਕੀ ਸਿੱਖਿਆ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਸਾਨੂੰ ਜ਼ਰੂਰ ਦੱਸਿਓ ਤੇ ਲਓ ਫਿਰ ਆਪਾਂ ਕਰਦੇ ਆਂਗੇ ਅੱਜ ਦੀ ਇਹ ਵੀਡੀਓ ਸ਼ੁਰੂ ਦੋਸਤੋ ਕੀ ਤੁਸੀਂ ਕਦੇ ਸੋਚਿਆ ਕਿ ਦੁਨੀਆ ਦੀ ਸਭ ਤੋਂ ਵੱਡੀ ਮੁਸੀਬਤ ਕੀ ਹੋ ਸਕਦੀ ਹੈ ਕੀ ਇਹ ਗਰੀਬੀ ਹੈ ਈਰਖਾ ਹੈ ਤੋਖਾ ਹੈ ਜਾਂ ਕੋਈ ਅਸੀ ਚੀਜ਼ ਜੋ ਇਨਸਾਨ ਦੀ ਆਤਮਾ ਨੂੰ ਅੰਦਰੋਂ ਖੋਖਲਾ ਕਰ ਦੇਵੇ ਹਰ ਬੰਦਾ ਆਪਣੇ ਜੀਵਨ ਵਿੱਚ ਕਿਸੇ ਨਾ ਕਿਸੇ ਸੰਘਰਸ਼ ਵਿੱਚ ਹੈ ਕਿਸੇ ਦੀ ਦੁਨੀਆ ਔਲਾਦ ਦੀ ਲੋਡ 'ਚ ਸੜ ਰਹੀ ਹੈ ਕਿਸੇ ਨੂੰ ਵਾਰਸ ਮਿਲ ਗਏ ਪਰ ਉਹਨਾਂ ਦੇ ਦਿਲ ਖੋਟੇ ਨੇ ਕੋਈ ਈਰਖਾ ਦੀ ਅੱਗ ਵਿੱਚ ਸੜ ਰਿਹਾ ਤੇ ਕਿਸੇ ਨੂੰ ਆਪਣੇ ਹੀ ਕਰਮ ਸਜ਼ਾ ਦੇ ਰਹੇ ਨੇ ਪਰ ਸਭ ਤੋਂ ਅਜੀਬ ਗੱਲ ਇਹ ਹੈ ਕਿ ਹਰੇਕ ਇਨਸਾਨ ਇਹੀ ਸੋਚਦਾ ਕਿ ਉਹਦਾ ਦੌਖੀ ਸਭ ਤੋਂ ਵੱਡਾ ਹੈ ਸੋ ਕਹਾਣੀਆਂ ਦੇ ਰਾਹੀ ਅਸੀਂ ਉਹਨਾਂ ਗੱਲਾਂ ਨੂੰ ਵੀ ਸਮਝ ਸਕਦੇ ਹਾਂ ਜੋ ਅਸੀਂ ਆਪਣੀ ਜ਼ਿੰਦਗੀ 'ਚ ਕਦੇ ਮਹਿਸੂਸ ਨਹੀਂ ਕਰਦੇ ਇਸੇ ਲਈ ਅਸੀਂ ਤੁਹਾਡੇ ਲਈ ਇੱਕ ਅਜੀਹੀ ਕਹਾਣੀ ਲਿਆਏ ਹਾਂ ਜੋ ਤੁਹਾਡੀ ਸੋਚ ਨੂੰ ਹਿਲਾ ਕੇ ਰੱਖ ਦੇਵੇਗੀ ਤੇ ਜ਼ਿੰਦਗੀ ਭਰ ਇਹ ਤੁਹਾਨੂੰ ਯਾਦ ਰਹੇਗੀ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ ਕਿਉਂਕਿ ਅੱਧਾ ਅਧੂਰਾ ਗਿਆਨ ਵੀ ਖਤਰਨਾਕ ਹੋ ਸਕਦਾ ਹੈ ਸੋ ਸ਼ੁਰੂ ਕਰਦੇ ਹਾਂ ਅੱਜ ਤੋਂ ਕਰੀਬ 500 ਸਾਲ ਪਹਿਲਾਂ ਇੱਕ ਸ਼ਹਿਰ ਦੀਆਂ ਗਲੀਆਂ ਵਿੱਚ ਇੱਕ ਫਕੀਰ ਘੁੰਮਿਆ ਕਰਦਾ ਸੀ ਜਿਨੇ ਆਪਣਾ ਜੀਵਨ ਇਨਸਾਨੀਅਤ ਦੀ ਭਲਾਈ ਤੇ ਖੁਸ਼ੀ ਲਈ ਸਮਰਪਿਤ ਕਰ ਰੱਖਿਆ ਸੀ ਆਪਣੇ ਹੱਥ ਵਿੱਚ ਲਾਠੀ ਫੜ ਕੇ ਉਹ ਫਕੀਰ ਬਸਤੀ ਬਸਤੀ ਸਫ਼ਰ ਕਰਦਾ ਤੇ ਲੋਕਾਂ ਦੀ ਜ਼ਿੰਦਗੀ ਨੂੰ ਬਦਲ ਦੇਣ ਵਾਲੀਆਂ ਨਸੀਹਤਾਂ ਦਿੰਦਾ ਆਪਣੇ ਇੱਕ ਸਫ਼ਰ ਦੌਰਾਨ ਉਹ ਇੱਕ ਇਹੋ ਜੀ ਬਸਤੀ ਵਿੱਚ ਪਹੁੰਚਿਆ ਜਿੱਥੇ ਲੋਕ ਲਾਲਚ ਤੇ ਦੁੱਖਾਂ ਦੀਆਂ ਜ਼ੰਜੀਰਾਂ ਵਿੱਚ ਜਕੜੇ ਹੋਏ ਸੀ ਉਨ੍ਹਾਂ ਦੇ ਚਿਹਰਿਆਂ ਤੇ ਮਾਇੂਸੀ ਦੇ ਸائے ਸੀ ਫਕੀਰ ਨੇ ਜਦੋਂ ਉਹਨਾਂ ਦੀ ਇਹ ਹਾਲਤ ਦੇਖੀ ਤਾਂ ਬਸਤੀ ਦੇ ਨੇੜੇ ਇੱਕ ਜੰਗਲ ਵਿੱਚ ਹੀ ਆਪਣਾ ਠਿਕਾਣਾ ਬਣਾ ਲਿਆ ਉਸਨੇ ਇਹ ਫੈਸਲਾ ਕੀਤਾ ਕਿ ਉਹ ਲੋਕਾਂ ਦੇ ਦੁੱਖ ਦੂਰ ਕਰਨ ਲਈ ਖੁਸ਼ੀਆਂ ਦੀ ਇੱਕ ਦੁਕਾਨ ਖੋਲੇਗਾ ਜਦੋਂ ਉਸਨੇ ਬਾਜ਼ਾਰ ਦੇ ਵਿੱਚਕਾਰ ਆਪਣੀ ਖੁਸ਼ੀਆਂ ਦੀ ਦੁਕਾਨ ਖੋਲੀ ਤਾਂ ਕੋਈ ਵੀ ਗਾਹਕ ਉਸ ਫਕੀਰ ਕੋਲ ਨਾ ਆਇਆ ਹਰ ਬੰਦਾ ਇਹੀ ਸਮਝਦਾ ਸੀ ਕਿ ਉਹਦੀ ਮੁਸ਼ਕਲ ਦਾ ਕੋਈ ਹੱਲ ਨਹੀਂ ਤੇ ਉਹ ਦੁੱਖਾਂ ਦੇ ਘੇਰੇ ਤੋਂ ਕਦੇ ਵੀ ਬਾਹਰ ਨਹੀਂ ਨਿਕਲ ਸਕਦਾ ਇੱਕ ਸ਼ਾਮ ਫਕੀਰ ਆਪਣੀ ਦੁਕਾਨ ਦੇ ਸਾਹਮਣੇ ਖੜਾ ਹੋਇਆ ਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗਾ ਉਹ ਰੱਬ ਦੇ ਬੰਦੇਓ ਇੱਥੇ ਆ ਜਾਓ ਜਿਹੜੇ ਆਪਣੇ ਆਪ ਨੂੰ ਬਦਕਿਸਮਤ ਸਮਝਦੇ ਨੇ ਬਿਨਾਂ ਕਿਸੇ ਕੀਮਤ ਦੇ ਆਪਣੀ ਖੁਸ਼ੀ ਖਰੀਦ ਲਓ ਜਿਕਰ ਰੱਬ ਇੱਕ ਦਰਵਾਜ਼ਾ ਬੰਦ ਕਰਦਾ ਤਾਂ ਹਜ਼ਾਰ ਦਰਵਾਜ਼ੇ ਖੋਲ ਦਿੰਦਾ ਹੈ ਅਜ਼ਮਾ ਕੇ ਤਾਂ ਦੇਖੋ ਤੁਹਾਡਾ ਕੁਝ ਨਹੀਂ ਜਾਵੇਗਾ ਫਕੀਰ ਦੀ ਇਹ ਗੱਲ ਸੁਣ ਕੇ ਸੱਤ ਇਹੋ ਜਿਹੇ ਆਦਮੀ ਜੋ ਮੁਸ਼ਕਲਾਂ ਵਿੱਚ ਘਿਰੇ ਹੋਏ ਸੀ ਉਹ ਦੁਕਾਨਵਾਲ ਨੂੰ ਵਧਣ ਲੱਗੇ ਉਹਨਾਂ ਵਿੱਚੋਂ ਹਰ ਇੱਕ ਨੂੰ ਇਹ ਹੀ ਲੱਗ ਰਿਹਾ ਸੀ ਕਿ ਉਹਦੀ ਮੁਸ਼ਕਲ ਸਭ ਤੋਂ ਵੱਡੀ ਹੈ ਤੇ ਉਹ ਦੁਨੀਆ ਦਾ ਸਭ ਤੋਂ ਬਦਕਿਸਮਤ ਇਨਸਾਨ ਹੈ ਫਕੀਰ ਨੇ ਉਹਨਾਂ ਸੱਤੇ ਆਦਮੀਆਂ ਨੂੰ ਦੁਕਾਨ ਦੇ ਅੰਦਰ ਆਉਣ ਲਈ ਕਿਹਾ ਤੇ ਦਰਵਾਜ਼ਾ ਬੰਦ ਕਰ ਦਿੱਤਾ ਉਹਨਾਂ ਨੂੰ ਚਾਹ ਪਿਾਈ ਤੇ ਬਾਅਦ ਵਿੱਚ ਉਹਨੇ ਹਰ ਇੱਕ ਨੂੰ ਕਿਹਾ ਕਿ ਆਪਣਾ ਆਪਣਾ ਦੁੱਖ ਦੱਸੋ ਤੇ ਬਾਕੀ ਸਭ ਉਹਦੀ ਗੱਲ ਸੁਣੋ ਪਹਿਲੇ ਆਦਮੀ ਨੇ ਆਪਣੀ ਕਹਾਣੀ ਸ਼ੁਰੂ ਕੀਤੀ ਕਿ ਮੇਰੀ ਮੁਸ਼ਕਲ ਮੇਰੀ ਨਾ ਸਮਝ ਪਤਨੀ ਹੈ ਮੈਂ ਕਿਹੋ ਜੀ ਔਰਤ ਨਾਲ ਵਿਆਹ ਕਰਾ ਲਿਆ ਜੋ ਕਦੇ ਵੀ ਕੋਈ ਕੰਮ ਠੀਕ ਤਰੀਕੇ ਨਾਲ ਨਹੀਂ ਕਰਦੀ ਕਦੇ ਖਾਣਾ ਸਾੜ ਦਿੰਦੀ ਹੈ ਦੁੱਧ ਡੋਲ ਦਿੰਦੀ ਹੈ ਘਰ ਦਾ ਸਾਰਾ ਸਮਾਨ ਤੋੜ ਦਿੰਦੀ ਹੈ ਤੇ ਮੇਰੇ ਕਬੂਤਰਾਂ ਦੇ ਪਿੰਜਰੇ ਦਾ ਦਰਵਾਜ਼ਾ ਖੁੱਲਾ ਛੱਡ ਦਿੰਦੀ ਹੈ ਜਦੋਂ ਮੈਂ ਉਹਦੇ ਤੇ ਗੁੱਸਾ ਕਰਦਾ ਤਾਂ ਉਹ ਹਰ ਵਾਰ ਰੋਂਦੀ ਤੇ ਮਾਫੀ ਮੰਗਦੀ ਹੈ ਤੇ ਵਾਅਦਾ ਕਰਦੀ ਹੈ ਕਿ ਅੱਗੇ ਤੋਂ ਐਸਾ ਨਹੀਂ ਹੋਵੇਗਾ। ਉਹਦੇ ਹੰਝੂ ਵੇਖ ਕੇ ਮੇਰਾ ਦਿਲ ਪਸੀਦ ਜਾਂਦਾ ਹੈ ਤੇ ਮੈਂ ਉਹਨੂੰ ਮਾਫ਼ ਕਰ ਦਿੰਦਾ ਵਾਂ। ਪਰ ਇਹ ਸਿਲਸਿਲਾ ਕਦੇ ਖਤਮ ਨਹੀਂ ਹੁੰਦਾ। ਕੋਈ ਦਿਨ ਪਹਿਲਾਂ ਮੈਂ ਉਹਨੂੰ ਕੁਝ ਪੈਸੇ ਦਿੱਤੇ ਤਾਂ ਜੋ ਉਹ ਕੱਪੜੇ ਤੇ ਖਾਣ-ਪੀਣ ਦੀਆਂ ਚੀਜ਼ਾਂ ਖਰੀਦ ਸਕੇ ਤੇ ਫਿਰ ਕੁਝ ਦਿਨ ਮੈਂ ਘਰ ਨਹੀਂ ਸੀ ਤੇ ਇਸੇ ਦੌਰਾਨ ਪੁਰਾਣੇ ਬਰਤਨ ਵੇਚਣ ਵਾਲਾ ਇੱਕ ਆਦਮੀ ਆਇਆ ਤੇ ਮੇਰੀ ਬੇਵਕੂਫ ਪਤਨੀ ਨੇ ਉਹ ਸਾਰੇ ਪੈਸੇ ਉਠਾ ਕੇ ਉਸ ਆਦਮੀ ਨੂੰ ਦੇ ਦਿੱਤੇ ਤੇ ਉਸ ਤੋਂ ਪੁਰਾਣੇ ਬਰਤਨ ਹੀ ਖਰੀਦ ਲਏ। ਹੁਣ ਮੇਰਾ ਧੀਰਜ ਖਤਮ ਹੋ ਗਿਆ ਹੈ ਤੇ ਮੈਂ ਉਸ ਨੂੰ ਤਲਾਕ ਵੀ ਨਹੀਂ ਦੇ ਸਕਦਾ ਕਿਉਂਕਿ ਉਹ ਦਾ ਮੇਰੇ ਬਿਨਾ ਕੋਈ ਹੋਰ ਹੈ ਵੀ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਰਾਂ ਤਾਂ ਕੀ ਕਰਾਂ ਉਸ ਆਦਮੀ ਦਾ ਦੁੱਖ ਸੁਣਨ ਤੋਂ ਬਾਅਦ ਫਕੀਰ ਨੇ ਦੂਜੇ ਸ਼ਖਸ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਚੱਲ ਹੁਣ ਤੂੰ ਆਪਣਾ ਦੁੱਖ ਦੱਸ ਦੂਜੇ ਸ਼ਖਸ ਨੇ ਥੋੜਾ ਝਿਜਕਦੇ ਹੋਏ ਕਿਹਾ ਮੈਂ ਕੀ ਦੱਸਾਂ ਲੋਕਾਂ ਕੋਲ ਇੱਕ ਮੁਸੀਬਤ ਹੁੰਦੀ ਹੈ ਪਰ ਮੇਰੇ ਕੋਲ ਚਾਰ-ਚਾਰ ਮੁਸੀਬਤਾਂ ਨੇ ਮੇਰੀਆਂ ਚਾਰ ਧੀਆਂ ਨੇ ਮੇਰੀ ਪਤਨੀ ਚੌਥੀ ਧੀ ਦੇ ਜਨਮ ਦੇ ਸਮੇਂ ਰੱਬ ਨੂੰ ਪਿਆਰੀ ਹੋ ਗਈ ਤੇ ਮੇਰੇ ਲਈ ਇਹ ਚਾਰ ਮੁਸੀਬਤਾਂ ਨੂੰ ਛੱਡ ਗਈ। ਮੇਰਾ ਭਰਾ ਜਿਹਦੇ ਤਿੰਨ ਪੁੱਤਰ ਨੇ ਉਹ ਮੈਨੂੰ ਆਖਦਾ ਹੈ ਕਿ ਤੂੰ ਇੱਕ ਨਹੀਂ ਚਾਰ ਧੀਾਂ ਦਾ ਪਿਓ ਹੈ। ਤੇਰੀ ਜ਼ਿੰਦਗੀ ਮੁਸ਼ਕਲ ਵਿੱਚ guzregi। ਹੁਣ ਮੇਰੇ ਕੋਲ ਪਿਓ ਦੀ ਵਿਰਾਸਤ ਵਿੱਚ ਇੱਕ ਛੋਟਾ ਜਿਹਾ ਖੇਤ ਹੈ ਤੇ ਮੈਨੂੰ ਉਸ ਵਿੱਚ ਖੇਤੀਬਾੜੀ ਲਈ ਬੇਟਾ ਚਾਹੀਦਾ ਹੈ। ਪਰ ਮੈਂ ਇਸ ਦੁਨੀਆ ਵਿੱਚ ਇਕੱਲਾ ਵਾਂ। ਹੁਣ ਤੁਸੀਂ ਦੱਸੋ ਜੇਕਰ ਮੈਂ ਦੁਖੀ ਨਾ ਹੋਵਾਂ ਤਾਂ ਕੀ ਕਰਾਂ? ਬਾਪ ਦਾ ਸਹਾਰਾ ਤਾਂ ਬਣ ਨਹੀਂ ਸਕਦੀਆਂ ਉਲਟਾ ਮੇਰੇ ਉੱਪਰ ਬੋਝ ਬਣ ਕੇ ਬੈਠੀਆਂ ਨੇ ਉਸ ਦੀ ਗੱਲ ਸੁਣ ਕੇ ਫਕੀਰ ਨੇ ਬਹੁਤ ਦੁੱਖ ਭਰੇ ਅੰਦਾਜ਼ ਵਿੱਚ ਆਪਣਾ ਸਿਰ ਹਿਲਾਇਆ ਤੇ ਤੀਜੇ ਸ਼ਖਸ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਤੁਸੀਂ ਇਸ ਉਮਰ ਵਿੱਚ ਕਿਹੜੇ ਦੁੱਖ ਵਿੱਚ ਹੋ ਉਹ ਤੀਜਾ ਬੰਦਾ ਜੋ ਉਮਰ ਵਿੱਚ ਬਜ਼ੁਰਗ ਤੇ ਬਹੁਤ ਕਮਜ਼ੋਰ ਸੀ ਕਹਿਣ ਲੱਗਾ ਕਿ ਮੇਰੀ ਮੁਸੀਬਤ ਮੇਰੇ ਅੰਦਰ ਦਾ ਲਾਲਚ ਤੇ ਜਲਣ ਹੈ ਮੈਂ ਰੱਬ ਦਾ ਸਭ ਤੋਂ ਵੱਧ ਪਰੇਸ਼ਾਨ ਬੰਦਾ ਹਾਂ ਮੇਰਾ ਕੰਮ ਹੋਰਾਂ ਲੋਕਾਂ ਦੀਆਂ ਚੀਜ਼ਾਂ ਨੂੰ ਦੇਖ ਕੇ ਜਲਣ ਮਹਿਸੂਸ ਕਰਨਾ ਹੈ। ਮੈਂ ਉਦੋਂ ਤੱਕ ਖੁਸ਼ ਨਹੀਂ ਹੁੰਦਾ ਜਦੋਂ ਤੱਕ ਕਿਸੇ ਦੇ ਨੁਕਸਾਨ ਦੀ ਖ਼ਬਰ ਨਾ ਸੁਣ ਲਵਾਂ। ਮੇਰੇ ਤੋਂ ਕਿਸੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਮੈਂ ਕਈ ਵਾਰ ਇਸ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕੀਤੀ ਪਰ ਹਰ ਵਾਰ ਨਾਕਾਮ ਰਿਹਾ। ਤੇ ਹੁਣ ਮੈਂ ਇਕੱਲਾ ਤੇ ਮਰਦਾ ਜੀਵਨ ਜੀ ਰਿਹਾ। ਰੱਬ ਨੇ ਮੈਨੂੰ ਦੌਲਤ ਦਿੱਤੀ ਹੈ ਪਰ ਮੈਂ ਖੁਸ਼ੀ ਮਹਿਸੂਸ ਨਹੀਂ ਕਰਦਾ। ਜੇਕਰ ਤੁਸੀਂ ਆ ਕੇ ਵੇਖੋ ਤਾਂ ਮੇਰਾ ਘਰ ਨਹੀਂ ਹੈ ਬਲਕਿ ਇੱਕ ਮਹਿਲ ਹੈ। ਪਰ ਉਹ ਬਿਲਕੁਲ ਸੁੰਨਾ ਪਿਆ ਹੈ ਤੇ ਲੋਕ ਮੇਰੇ ਤੋਂ ਮੂੰਹ ਮੋੜ ਕੇ ਦੂਰ ਭਜਦੇ ਨੇ ਜਦੋਂ ਇਹ ਸ਼ਖਸ ਦੀ ਗੱਲ ਪੂਰੀ ਹੋਈ ਤਾਂ ਚੌਥੇ ਸ਼ਖਸ ਨੇ ਕਿਹਾ ਮੇਰੀ ਕਹਾਣੀ ਮੇਰੇ ਬਚਪਨ ਤੋਂ ਸ਼ੁਰੂ ਹੁੰਦੀ ਹੈ ਅਸੀਂ ਦੋ ਭਰਾ ਹਾਂ ਮੇਰਾ ਭਰਾ ਪਹਿਲਾਂ ਤੋਂ ਹੀ ਬਹੁਤ ਹੁਸ਼ਿਆਰ ਸੀ ਤੇ ਵਿਦਿਰੇ ਪੜ੍ਹਨ ਦਾ ਸ਼ਕੀਨ ਸੀ ਜਦਕਿ ਮੈਂ ਹਮੇਸ਼ਾ ਖੇਡਾਂ ਵਿੱਚ ਰੁੱਝਿਆ ਰਹਿੰਦਾ ਸੀ ਮੇਰਾ ਭਰਾ ਸਿਹਤ ਵਿੱਚ ਕਮਜ਼ੋਰ ਤੇ ਮੈਂ ਬਹੁਤ ਤਾਕਤਵਰ ਸੀ ਤੇ ਮੈਨੂੰ ਆਪਣੇ ਮਜ਼ਬੂਤ ਜਿਸਮ ਤੇ ਬਹੁਤ ਨਾਜ਼ ਸੀ ਮੈਂ ਪੜ੍ਹਾਈ ਨੂੰ ਨਜ਼ਰਅੰਦਾਜ਼ ਕਰ ਦਿੱਤਾ ਤੇ ਸੌਖਾ ਰਾਹ ਚੁਣਿਆ ਮੈਂ ਆਪਣੀ ਜਿਸਮਾਨੀ ਤਾਕਤ ਤੇ ਮਜ਼ਬੂਤ ਸਰੀਰ ਦਾ ਇਸਤੇਮਾਲ ਕੀਤਾ ਤੇ ਪੈਸਾ ਇਕੱਠਾ ਕਰਨ ਲੱਗਿਆ ਮੈਂ ਤਾਕਤਵਰ ਲੋਕਾਂ ਨਾਲ ਲੜਦਾ ਤੇ ਹਮੇਸ਼ਾ ਜਿੱਤ ਜਾਂਦਾ ਇਸ ਤਰ੍ਹਾਂ ਮੈਨੂੰ ਇਨਾਮ ਵਿੱਚ ਰਕਮ ਮਿਲਦੀ ਲੋਕ ਮੇਰੀ ਲੜਾਈ ਤੇ ਸ਼ਰਤਾਂ ਲਗਾਉਂਦੇ ਕੋਈ ਆਪਣੇ ਜਾਨਵਰ ਤੇ ਕੋਈ ਪੈਸਿਆਂ ਤੇ ਤੇ ਕੋਈ ਆਪਣੀ ਜਾਇਦਾਦ ਤੇ ਮੈਂ ਹਮੇਸ਼ਾ ਜਿੱਤਦਾ ਰਿਹਾ ਤੇ ਸੋਚਦਾ ਕਿ ਮੇਰਾ ਭਰਾ ਵੀ ਕਿੰਨਾ ਬੇਵਕੂਫ ਹੈ ਜੋ ਆਪਣਾ ਸਮਾਂ ਖਰਾਬ ਕਰ ਰਿਹਾ ਹੈ ਪਰ ਅਫਸੋਸ ਇਹ ਸਰੀਰ ਦੀ ਤਾਕਤ ਤਾਂ ਆਰਜ਼ੀ ਸੀ ਮੈਂ ਅਜਿਹਾ ਬਿਮਾਰ ਪਿਆ ਕਿ ਨਾ ਤਾਕਤ ਰਹੀ ਨਾ ਹੀ ਪੈਸਾ ਮੇਰਾ ਭਰਾ ਹੁਣ ਇੱਕ ਵਿਦਵਾਨ ਹੈ ਤੇ ਉਹਦਾ ਗਿਆਨ ਕਦੇ ਖਤਮ ਨਹੀਂ ਹੁੰਦਾ ਉਹ ਆਪਣੇ ਆਲੇ ਦੋਲੇ ਦੇ ਲੋਕਾਂ ਲਈ ਮਹਾਨ ਬਣ ਗਿਆ ਹੈ ਲੋਕ ਉਹਦੀ ਇੱਜ਼ਤ ਕਰਦੇ ਨੇ ਜਦੋਂ ਵੀ ਮੈਂ ਉਹਨੂੰ ਵੇਖਦਾ ਤਾਂ ਮਹਿਸੂਸ ਕਰਦਾ ਕਿ ਮੇਰੀ ਕੋਈ ਕਦਰ ਨਹੀਂ ਤੇ ਨਾ ਹੀ ਕੋਈ ਫਾਇਦਾ ਜਦੋਂ ਮੈਂ ਆਪਣੇ ਭਰਾ ਦੇ ਆਲੇ-ਦੁਆਲੇ ਲੋਕਾਂ ਨੂੰ ਸਨਮਾਨ ਨਾਲ ਖੜਾ ਵੇਖਦਾ ਤਾਂ ਗਮ ਦੇ ਬਦਲ ਮੇਰੇ ਉੱਤੇ ਆਪਣਾ ਸਾਯਾ ਕਰ ਲੈਂਦੇ ਨੇ ਰੱਬ ਜਾਣਦਾ ਹੈ ਮੈਂ ਉਸ ਨਾਲ ਈਰਖਾ ਨਹੀਂ ਰੱਖਦਾ ਪਰ ਅੰਦਰੋਂ-ਅੰਦਰ ਹੀ ਮੈਂ ਅਫਸੋਸ ਵਿੱਚ ਰਹਿੰਦਾ ਹਾਂ ਹੁਣ ਪੰਜਵਾਂ ਸ਼ਖਸ ਬਹੁਤ ਜ਼ਿਆਦਾ ਗਮਗੀਨ ਨਜ਼ਰ ਆ ਰਿਹਾ ਸੀ ਉਹ ਕਮਜ਼ੋਰ ਜੀ ਆਵਾਜ਼ ਵਿੱਚ ਬੋਲਿਆ ਮੇਰੀ ਮੁਸੀਬਤ ਇਹ ਹੈ ਕਿ ਮੈਂ ਪਰਦੇਦਾਰੀ ਨਹੀਂ ਸਿੱਖੀ ਮੈਂ ਹਮੇਸ਼ਾ ਹੋਰਾਂ ਲੋਕਾਂ ਤੇ ਹੱਦ ਤੋਂ ਵੱਧ ਭਰੋਸਾ ਕੀਤਾ ਤੇ ਹਮੇਸ਼ਾ ਨੁਕਸਾਨ ਉਠਾਇਆ ਮੈਂ ਲੱਖ ਕੋਸ਼ਿਸ਼ ਕਰਦਾ ਪਰ ਦੂਜਿਆਂ ਤੋਂ ਆਪਣੀ ਗੱਲ ਲੁਕੋ ਨਹੀਂ ਪਾਉਂਦਾ ਮੈਂ ਇੱਕ ਗਰੀਬ ਮਛਵਾਰਾ ਮੇਰੀ ਕਿਸ਼ਤੀ ਟੁੱਟੀ ਫੁੱਟੀ ਹਾਲਤ ਵਿੱਚ ਹੈ ਤੇ ਜਾਲ ਵੀ ਫਟਿਆ ਹੋਇਆ ਹੈ ਮੇਰੇ ਨਾਲ ਹੋਰ ਜਿਹੜੇ ਮਛਵਾਰੇ ਸੀ ਉਹਨਾਂ ਸਾਰਿਆਂ ਦੀ ਕਿਸਮਤ ਬਦਲ ਗਈ ਕਿਉਂਕਿ ਮੈਂ ਹਮੇਸ਼ਾ ਉਹਨਾਂ ਨੂੰ ਆਪਣਾ ਰਾਜ਼ ਦੱਸ ਦਿੰਦਾ ਸੀ ਕਿ ਜ਼ਿਆਦਾ ਮੱਛੀ ਕਿੱਥੇ ਮਿਲੇਗੀ ਉਹਨਾਂ ਦੀਆਂ ਕਿਸ਼ਤੀਆਂ ਤੇ ਜਾਲ ਮੇਰੇ ਨਾਲੋਂ ਮਜ਼ਬੂਤ ਸੀ ਬਿਹਤਰ ਸੀ ਤੇ ਉਹ ਹਮੇਸ਼ਾ ਮੇਰੀ ਦਸੀ ਹੋਈ ਗੱਲ ਦਾ ਫਾਇਦਾ ਚੁੱਕਦੇ ਰਹੇ ਮੇਰੇ ਸਾਰੇ ਸਾਥੀ ਆਪ ਤਾਂ ਖੁਸ਼حال ਹੋ ਗਏ ਪਰ ਉਹਨਾਂ ਵਿੱਚੋਂ ਕਿਸੇ ਨੇ ਵੀ ਕਦੇ ਵੀ ਮੇਰੇ ਵੱਲ ਦੇਖਿਆ ਤੱਕ ਨਹੀਂ ਅੱਜ ਮੈਂ ਇਕੱਲਾ ਵਾਂ ਗਰੀਬ ਹਾਂ ਕੋਈ ਵੀ ਮੇਰੀ ਮਦਦ ਲਈ ਤਿਆਰ ਨਹੀਂ ਮੈਂ ਇਸ ਦੁਨੀਆ ਦਾ ਸਭ ਤੋਂ ਵੱਧ ਦੁਖੀ ਇਨਸਾਨ ਹਾਂ ਫਿਰ ਫਕੀਰ ਦੀ ਨਜ਼ਰ ਇੱਕ ਨੌਜਵਾਨ ਤੇ ਪਈ ਫਕੀਰ ਨੇ ਉਹਦੇ ਵੱਲ ਮੁਸਕਰਾਉਂਦੇ ਹੋਏ ਕਿਹਾ ਤੂੰ ਤਾਂ ਅਜੇ ਜਵਾਨ ਹੈ ਤੈਨੂੰ ਭਲਾ ਕੀ ਦੁੱਖ ਹੈ ਉਹ ਸਾਰੇ ਲੋਕਾਂ ਵੱਲ ਦੇਖ ਕੇ ਘਬਰਾਉਂਦੇ ਹੋਏ ਜੇ ਬੋਲਿਆ ਦਰਸਲ ਮੈਂ ਹਨੇਰੇ ਤੋਂ ਬਹੁਤ ਡਰਦਾ ਇੱਕ ਦਿਨ ਮੇਰੇ ਪਿਤਾ ਨੇ ਮੈਨੂੰ ਬੁਲਾਇਆ ਤੇ ਰਾਤ ਦੇ ਸਮੇਂ ਕਿਸੇ ਕੰਮ ਨਾਲ ਜਾਣ ਲਈ ਕਿਹਾ ਮੈਂ ਜਵਾਬ ਦਿੱਤਾ ਕਿ ਪਿਤਾ ਜੀ ਉਹ ਥਾਂ ਤਾਂ ਬਹੁਤ ਦੂਰ ਹੈ ਤੇ ਚਾਰੇ ਪਾਸੇ ਹਨੇਰਾ ਛਾਇਆ ਹੋਇਆ ਪਿਤਾ ਨੇ ਮੈਨੂੰ ਕਿਹਾ ਕੀ ਤੂੰ ਹਨੇਰੇ ਤੋਂ ਡਰਦਾ ਹੈ ਮੈਂ ਸ਼ਰਮਿੰਦਾ ਜਾ ਹੋ ਗਿਆ ਤੇ ਜਵਾਬ ਦਿੱਤਾ ਨਹੀਂ ਨਹੀਂ ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦਾ ਮੈਂ ਹੁਣੇ ਗਿਆ ਤੇ ਹੁਣੇ ਆਇਆ ਮੈਂ ਖਾਣਾ ਖਾਧਾ ਤੇ ਤੁਰ ਪਿਆ ਪਰ ਜਦੋਂ ਹੀ ਮੈਂ ਘਰ ਦੇ ਦਰਵਾਜ਼ੇ ਤੋਂ ਬਾਹਰ ਨਿਕਲਿਆ ਤਾਂ ਸਾਰੇ ਪਾਸੇ ਹਨੇਰਾ ਵੇਖਿਆ ਮੈਨੂੰ ਆਪਣੇ ਕਦਮਾਂ ਦੀ ਆਵਾਜ਼ ਤੋਂ ਬਿਨਾਂ ਹੋਰ ਕੁਝ ਵੀ ਸੁਣਾਈ ਨਹੀਂ ਦਿੱਤਾ ਹਨੇਰੇ ਦਾ ਡਰ ਮੇਰੇ ਦਿਲ ਵਿੱਚ ਵਧਣ ਲੱਗਾ ਤੇ ਉਸੇ ਡਰ ਨੇ ਮੈਨੂੰ ਆਪਣੇ ਕਾਬੂ ਵਿੱਚ ਕਰ ਲਿਆ ਮੈਂ ਤੁਰੰਤ ਆਪਣੇ ਆਪ ਨੂੰ ਕਿਹਾ ਕਿ ਨਹੀਂ ਇਹ ਮੈਂ ਨਹੀਂ ਕਰ ਸਕਦਾ ਇਸ ਲਈ ਮੈਂ ਘਰ ਦੇ ਬਾਗੀਚੇ ਵਿੱਚ ਉਸ ਰੌਸ਼ਨੀ ਦੇ ਹੇਠਾਂ ਜਾ ਬੈਠਾ ਜੋ ਪਿਤਾ ਜੀ ਨੇ ਦਰਵਾਜ਼ੇ ਕੋਲ ਜਲਾਈ ਹੋਈ ਸੀ ਹੁਣ ਮੈਂ ਪਰੇਸ਼ਾਨ ਸੀ ਤੇ ਉਥੇ ਹੀ ਬੈਠ ਕੇ ਸੋਚਣ ਲੱਗਾ ਇੱਕ ਘੰਟਾ ਲੰਘ ਗਿਆ ਫਿਰ ਮੇਰੇ ਦਿਮਾਗ ਵਿੱਚ ਇੱਕ ਤਰਕੀਬ ਆਈ ਜਿਹਨੂੰ ਸੋਚ ਕੇ ਮੈਨੂੰ ਕੁਝ ਤਸੱਲੀ ਹੋਈ ਮੈਂ ਆਪਣੇ ਆਪ ਦੇ ਕੱਪੜੇ ਪਾੜ ਲਏ ਉਥੇ ਹੀ ਬੈਠੇ ਬੈਠੇ ਪੈਸੇ ਝਾੜੀਆਂ ਵਿੱਚ ਲੁਕੋ ਦਿੱਤੇ ਚਿਹਰਾ ਮਿੱਟੀ ਨਾਲ ਗੰਦਾ ਕਰ ਲਿਆ ਤੇ ਡਰ ਵਿੱਚ ਚੀਕਣ ਲੱਗਾ ਰੌਲਾ ਪਉਣ ਲੱਗ ਪਿਆ ਬਚਾਓ ਚੋਰਾਂ ਨੇ ਮੈਨੂੰ ਲੁੱਟ ਲਿਆ ਉਹਨਾਂ ਨੇ ਮੈਨੂੰ ਮਾਰਿਆ ਮੇਰੇ ਤੋਂ ਪੈਸੇ ਵੀ ਲੈ ਲਏ ਮੇਰੀਆਂ ਚੀਕਾਂ ਸੁਣ ਕੇ ਪਿਤਾ ਜੀ ਤੇ ਬਾਕੀ ਪਰਿਵਾਰ ਵਾਲੇ ਮੇਰੇ ਕੋਲ ਆਏ ਤੇ ਮੈਨੂੰ ਦਲਾਸਾ ਦੇਣ ਲੱਗੇ ਇਹ ਵੇਖ ਕੇ ਮੈਂ ਹੋਰ ਤੇਜ਼ੀ ਕਰਨ ਲੱਗ ਪਿਆ ਪਰ ਕਹਾਣੀ ਮੇਰੀ ਮਰਜ਼ੀ ਦੇ ਮੁਤਾਬਕ ਖਤਮ ਨਾ ਹੋਈ ਸਾਡਾ ਇੱਕ ਬਜ਼ੁਰਗ ਪड़ोसी ਜਿਨੇ ਸਭ ਕੁਝ ਆਪਣੀ ਖਿੜਕੀ ਤੋਂ ਵੇਖ ਲਿਆ ਸੀ ਉਹਨੇ ਮੇਰੀ ਹਕੀਕਤ ਸਭ ਨੂੰ ਦੱਸ ਦਿੱਤੀ ਹੁਣ ਮੇਰੀ ਅਸਲੀਅਤ ਤੋਂ ਪਰਦਾ ਚੁੱਕਿਆ ਗਿਆ ਸੀ ਮੈਂ ਸ਼ਰਮ ਨਾਲ ਕਈ ਦਿਨ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲਿਆ ਇੱਕ ਰਾਤ ਮੈਂ ਸੱਚੀਓ ਆਪਣੇ ਪड़ोसी ਦੇ ਬਾਗੀਚੇ ਵਿੱਚ ਚੋਰ ਵੇਖੇ। ਇਸ ਵਾਰ ਮੈਂ ਸੱਚ ਬੋਲ ਰਿਹਾ ਸੀ। ਮੈਂ ਪਿਤਾ ਜੀ ਕੋਲ ਜਾ ਕੇ ਦੱਸਿਆ ਪਰ ਉਹਨਾਂ ਨੇ ਮੇਰੀ ਗੱਲ ਤੇ ਭਰੋਸਾ ਨਹੀਂ ਕੀਤਾ। ਇਸ ਵਾਰ ਮੈਂ ਸੱਚਾ ਸੀ ਪਰ ਕਿਸੇ ਨੇ ਮੇਰੀ ਗੱਲ ਤੇ ਯਕੀਨ ਨਾ ਕੀਤਾ। ਉਸ ਬਜ਼ੁਰਗ ਦਾ ਘਰ ਲੁੱਟਿਆ ਗਿਆ। ਮੇਰੇ ਝੂਠ ਬੋਲਣ ਦਾ ਨਤੀਜਾ ਇਹ ਨਿਕਲਿਆ ਕਿ ਹੁਣ ਕੋਈ ਵੀ ਮੇਰੀ ਗੱਲ ਤੇ ਯਕੀਨ ਨਹੀਂ ਕਰਦਾ। ਮੈਂ ਉਦਾਸ ਹਾਂ ਕਿਉਂਕਿ ਲੋਕ ਇਹ ਮੰਨਣ ਨੂੰ ਤਿਆਰ ਨਹੀਂ ਕਿ ਮੈਂ ਹੁਣ ਝੂਠ ਬੋਲਣਾ ਛੱਡ ਚੁੱਕਿਆ ਫਿਰ ਸਾਰਿਆਂ ਦੀ ਨਜ਼ਰ ਆਖਰੀ ਤੇ ਸੱਤਵੇਂ ਬੰਦੇ ਵੱਲ ਚਲੀ ਗਈ ਹੁਣ ਉਸ ਦੀ ਵਾਰੀ ਸੀ ਕਿ ਉਹ ਕੁਝ ਬੋਲੇ ਪਰ ਉਹ ਕੁਝ ਸਮਾਂ ਚੁੱਪ ਬੈਠਾ ਰਿਹਾ ਫਕੀਰ ਨੇ ਉਸ ਨੂੰ ਕਿਹਾ ਕਿ ਤੂੰ ਆਪਣਾ ਦੁੱਖ ਸਾਨੂੰ ਨਹੀਂ ਸੁਣਾਏਂਗਾ ਉਸ ਬੰਦੇ ਨੇ ਨੀਵੀਂ ਜੀ ਪਾਈ ਤੇ ਕਮਜ਼ੋਰ ਆਵਾਜ਼ ਵਿੱਚ ਬੋਲਿਆ ਮੇਰੀ ਮੁਸੀਬਤ ਤਾਂ ਜਨਾਬ ਜ਼ੁਲਮ ਹੈ ਮੈਂ ਇੱਕ ਹੀ ਸਮੇਂ 'ਚ ਨਿਰਦਈ ਵੀ ਹਾਂ ਤੇ નિર્ਦੋਸ਼ ਵੀ ਹਾਂ ਦਰਸਲ ਮੇਰੇ ਤਿੰਨ ਪੁੱਤਰ ਨੇ ਮੈਂ ਉਹਨਾਂ ਦੀ ਵਧੀਆ ਪਰਵਰਿਸ਼ ਕੀਤੀ ਉਹਨਾਂ ਨੂੰ ਵਿੱਦਿਆ ਦਿੱਤੀ ਤੇ ਕਦੇ ਵੀ ਉਹਨਾਂ ਤੋਂ ਕੁਝ ਨਹੀਂ ਲੁਕੋਇਆ ਫਿਰ ਇੱਕ ਦਿਨ ਮੈਂ ਫੈਸਲਾ ਕੀਤਾ ਕਿ ਉਹਨਾਂ ਨੂੰ ਉਹਨਾਂ ਦੀ ਰੋਜ਼ਮਰਹ ਜ਼ਿੰਦਗੀ ਸ਼ੁਰੂ ਕਰਨ ਲਈ ਕੁਝ ਰਕਮ ਦੇ ਦਿਆਂ ਮੈਂ ਉਹਨਾਂ ਵਿੱਚਕਾਰ ਬਰਾਬਰੀ ਰੱਖੀ ਕਿਸੇ ਨੂੰ ਇੱਕ ਦੂਜੇ ਤੋਂ ਵੱਧ ਅਹਿਮੀਅਤ ਨਹੀਂ ਦਿੱਤੀ ਤੇ ਜਿਹੜਾ ਮੇਰਾ ਸਭ ਤੋਂ ਛੋਟਾ ਪੁੱਤਰ ਹੈ ਉਹ ਮੇਰੇ ਦਿਲ ਦੇ ਬਹੁਤ ਨੇੜੇ ਹੈ ਉਹ ਨਰਮਦਿਲ ਮਿਹਰਬਾਨ ਮਿੱਠਾ ਬੋਲਣ ਵਾਲਾ ਤੇ ਖੁਸ਼ਮિજાਜ ਹੈ ਪਰ ਮੈਂ ਕਦੇ ਵੀ ਉਹਦੇ ਨਾਲ ਆਪਣੀ ਮੁਹੱਬਤ ਦਾ ਇਜ਼ਹਾਰ ਨਹੀਂ ਕੀਤਾ ਮੈਂ ਸੋਚਦਾ ਸੀ ਕਿ ਕਿਤੇ ਬਾਕੀ ਪੁੱਤਰ ਇਹ ਗੱਲ ਦਿਲ ਤੇ ਨਾ ਲੈ ਜਾਣ ਜਦੋਂ ਮੈਂ ਪੈਸਿਆਂ ਦੀ ਤਕਸੀਮ ਦਾ ਇਰਾਦਾ ਕੀਤਾ ਤਾਂ ਮੈਂ ਵੇਖਿਆ ਕਿ ਵੱਡੇ ਦੋਨੋਂ ਭਰਾ ਛੋਟੇ ਦੇ ਕੰਨ ਵਿੱਚ ਚੁਗਲੀਆਂ ਕਰ ਰਹੇ ਸੀ ਮੈਨੂੰ ਮਹਿਸੂਸ ਹੋਇਆ ਕਿ ਉਹ ਦੋਨੋਂ ਜਾਣੇ ਛੋਟੇ ਦੇ ਨਰਮ ਦਿਲ ਦਾ ਫਾਇਦਾ ਉਠਾ ਕੇ ਉਹਦੀ ਰਕਮ ਕਿਸੇ ਬਹਾਨੇ ਨਾਲ ਹਾਸਲ ਕਰਨਾ ਚਾਹੁੰਦੇ ਨੇ ਇਸੇ ਕਰਕੇ ਮੈਂ ਫੈਸਲਾ ਕੀਤਾ ਕਿ ਛੋਟੇ ਤੋਂ ਬਿਨਾਂ ਬਾਕੀ ਦੋਨਾਂ ਨੂੰ ਉਹਨਾਂ ਦਾ ਹਿੱਸਾ ਦੇ ਦਿਆਂ ਛੋਟੇ ਪੁੱਤਰ ਨੂੰ ਇਹ ਕਹਿ ਕੇ ਉਸਦਾ ਹਿੱਸਾ ਨਾ ਦਿਆਂ ਕਿ ਉਹ ਅਜੇ ਛੋਟਾ ਹੈ ਤੇ ਮੈਂ ਉਹਦੀ ਰਕਮ ਮਹਿਫੂਜ਼ ਰੱਖਣਾ ਚਾਹੁੰਦਾ ਵਾਂ ਮੇਰੇ ਇਸ ਫੈਸਲੇ ਤੋਂ ਛੋਟਾ ਪੁੱਤਰ ਬਹੁਤ ਨਾਰਾਜ਼ ਹੋ ਗਿਆ ਉਹ ਕਈ ਵਾਰ ਮੈਨੂੰ ਮੇਰੇ ਫੈਸਲੇ ਤੋਂ ਰੋਕਣ ਦੀ ਕੋਸ਼ਿਸ਼ ਕਰਦਾ ਰਿਹਾ ਤਾਂ ਜੋ ਉਹਨੂੰ ਵੀ ਆਪਣੇ ਭਰਾਵਾਂ ਦੀ ਤਰ੍ਹਾਂ ਹਿੱਸਾ ਮਿਲੇ ਪਰ ਮੈਂ ਸਹੀ ਸਮੇਂ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਮੈਂ ਉਸਨੂੰ ਸਖਤੀ ਨਾਲ ਮਨ੍ਹਾ ਕਰ ਦਿੱਤਾ ਇਸੇ ਕਾਰਨ ਉਹ ਮੇਰੇ ਨਾਲ ਗੁੱਸੇ ਹੋ ਗਿਆ ਤੇ ਦੂਰ ਕਿਸੇ ਹੋਰ ਇਲਾਕੇ ਵਿੱਚ ਚਲਾ ਗਿਆ ਤਾਂ ਜੋ ਆਪਣੀ ਜ਼ਿੰਦਗੀ ਦਾ ਸਫ਼ਰ ਇਕੱਲੇ ਸ਼ੁਰੂ ਕਰ ਸਕੇ ਮੈਨੂੰ ਛੋਟੇ ਪੁੱਤਰ ਦੀ ਦੂਰੀ ਬਹੁਤ ਤਕਲੀਫ ਦਿੰਦੀ ਹੈ ਕਿਉਂਕਿ ਉਹ ਮੇਰੇ ਦਿਲ ਦੇ ਬਹੁਤ ਨੇੜੇ ਸੀ ਮੈਂ ਕੀ ਗਲਤ ਕੀਤਾ ਮੈਂ ਤਾਂ ਇਨਸਾਫ ਕਰਨ ਤੇ ਹਰ ਇੱਕ ਨੂੰ ਉਸ ਦਾ ਹੱਕ ਦੇਣ ਦੀ ਕੋਸ਼ਿਸ਼ ਕੀਤੀ ਹੈ ਮੈਂ ਤਾਂ ਆਪਣੇ ਆਪ ਨੂੰ નિર્ਦੋਸ਼ ਮਹਿਸੂਸ ਕਰਦਾ ਪਰ ਦੁਨੀਆ ਦੀ ਨਜ਼ਰ ਵਿੱਚ ਮੈਂ ਇੱਕ ਜ਼ਾਲਮ ਇੱਕ ਨਰਦਈ ਬਣ ਗਿਆ ਜਿਨੇ ਆਪਣੇ ਹੀ ਪੁੱਤਰ ਨੂੰ ਉਹਦਾ ਹੱਕ ਨਹੀਂ ਦਿੱਤਾ ਮੈਂ ਆਪਣੇ ਪੁੱਤਰ ਦੀ ਦੂਰੀ ਵਿੱਚ ਬਹੁਤ ਤੜਫਦਾ ਤੇ ਉਸ ਦਾ ਹਾਲ ਜਾਣਨ ਲਈ ਬੇਚੈਨ ਰਹਿੰਦਾ ਹਾਂ ਮੈਨੂੰ ਆਪਣੀ ਕੀਤੀ ਹੋਈ ਗਲਤੀ ਤੇ ਬਹੁਤ ਪਛਤਾਵਾ ਹੈ ਕਈ ਵਾਰ ਮੈਂ ਲੋਕਾਂ ਤੇ ਆਪਣੇ ਦੋਨੋਂ ਪੁੱਤਰਾਂ ਦੇ ਸਾਹਮਣੇ ਸੱਚ ਬੋਲਣ ਦਾ ਇਰਾਦਾ ਵੀ ਕੀਤਾ ਤਾਂ ਜੋ ਆਪਣੀ ਨੀਅਤ ਨੂੰ ਸਾਫ਼ ਕਰ ਸਕਾਂ ਪਰ ਮੈਨੂੰ ਡਰ ਸੀ ਕਿ ਕਿਤੇ ਮੇਰੇ ਪੁੱਤਰਾਂ ਵਿੱਚਕਾਰ ਦੁਸ਼ਮਣੀ ਨਾ ਪੈ ਜਾਵੇ ਮੈਂ ਚਾਹੁੰਦਾ ਸੀ ਕਿ ਉਹਨਾਂ ਵਿੱਚ ਪਿਆਰ ਤੇ ਸਾਥ ਕਾਇਮ ਰਹੇ ਆਪਣੀ ਇਹ ਕਹਾਣੀ ਸੁਣਾਉਣ ਤੋਂ ਬਾਅਦ ਉਹ ਸ਼ਖਸ ਫਟਫਟ ਕੇ ਰੋਣ ਲੱਗ ਪਿਆ ਜਦੋਂ ਉਹਨਾਂ ਸੱਤਾਂ ਨੇ ਆਪਣੀ ਆਪਣੀ ਦੁੱਖ ਭਰੀ ਕਹਾਣੀ ਬਿਆਨ ਕਰ ਲਈ ਤਾਂ ਫਕੀਰ ਕਹਿਣ ਲੱਗਾ ਕਿ ਹੁਣ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ ਤੁਸੀਂ ਸਭ ਨੇ ਕਿਹਾ ਕਿ ਤੁਹਾਡੀ ਮੁਸੀਬਤ ਸਭ ਤੋਂ ਵੱਡੀ ਹੈ ਪਰ ਕੀ ਤੁਹਾਡੇ ਵਿੱਚੋਂ ਕੋਈ ਆਪਣੀ ਮੁਸੀਬਤ ਕਿਸੇ ਹੋਰ ਦੀ ਮੁਸੀਬਤ ਨਾਲ ਬਦਲਣਾ ਚਾਹੇਗਾ ਇਹ ਸੁਣ ਕੇ ਉਹ ਸਭ ਹੈਰਾਨ ਹੋ ਕੇ ਇੱਕ ਦੂਜੇ ਵੱਲ ਦੇਖਣ ਲੱਗ ਪਏ ਫਿਰ ਪਹਿਲੇ ਸ਼ਖਸ ਨੇ ਕਿਹਾ ਨਾ ਸਮਝ ਪਤਨੀ ਈਰਖਾ ਦੀ ਬਿਮਾਰੀ ਤੋਂ ਬਿਹਤਰ ਹੈ ਦੂਜੇ ਨੇ ਕਿਹਾ ਤਿਆਂ ਉਹਨਾਂ ਪੁੱਤਰਾਂ ਤੋਂ ਵੀ ਵਧੀਆ ਹੋ ਸਕਦੀਆਂ ਜੋ ਆਪਣੇ ਹੀ ਭਰਾ ਨੂੰ ਧੋਖਾ ਦੇਣਾ ਚਾਹੁੰਦੇ ਨੇ ਤੀਜੇ ਨੇ ਕਿਹਾ ਮੈਨੂੰ ਲੋਕਾਂ ਨਾਲ ਈਰਖਾ ਜ਼ਰੂਰ ਹੈ ਪਰ ਮੇਰੇ ਕੋਲ ਵਿੱਦਿਆ ਹੈ ਜੋ ਮੇਰੀ ਪੂਰੀ ਜ਼ਿੰਦਗੀ ਲਈ ਕਾਫੀ ਹੈ ਚੌਥੇ ਨੇ ਕਿਹਾ ਮੈਂ ਅਨਪੜ੍ਹ ਜ਼ਰੂਰ ਹੋ ਸਕਦਾ ਪਰ ਮੈਂ ਕਦੇ ਝੂਠ ਤੇ ਧੋਖਾ ਦੇਣ ਵਾਲਾ ਨਹੀਂ ਬਣਨਾ ਚਾਹੁੰਦਾ ਪੰਜਵੇਂ ਨੇ ਕਿਹਾ ਠੀਕ ਹੈ ਮੈਂ ਆਪਣਾ ਰਾਜ਼ ਨਹੀਂ ਲੁਕਾ ਸਕਦਾ ਪਰ ਮੇਰਾ ਸਰੀਰ ਤੰਦਰੁਸਤ ਹੈ ਬੁਰੀ ਸਿਹਤ ਹੋਣ ਤੋਂ ਇਹ ਬਿਹਤਰ ਹੈ ਨੌਜਵਾਨ ਲੜਕੇ ਨੇ ਕਿਹਾ ਮੈਂ ਬਹੁਤ ਝੂਠ ਬੋਲਿਆ ਹੋਵੇਗਾ ਪਰ ਮੈਂ ਰਾਜ਼ ਨੂੰ ਰਾਜ਼ ਰੱਖਣਾ ਚੰਗੀ ਤਰ੍ਹਾਂ ਜਾਣਦਾ ਸੱਤਵੇਂ ਨੇ ਕਿਹਾ ਮੈਂ ਆਪਣੇ ਪੁੱਤਰ ਤੇ ਜ਼ੁਲਮ ਕੀਤਾ ਪਰ ਮੈਂ ਉਹਦੀ ਭਲਾਈ ਚਾਹੁੰਦਾ ਸੀ ਮੇਰਾ ਜ਼ਮੀਰ ਸੰਤੁਸ਼ਟ ਹੈ ਸਾਫ਼ ਹੈ ਮੈਂ ਨਾ ਜੋ ਕਿਸੇ ਦੀ ਵੀ ਮੁਸੀਬਤ ਨੂੰ ਆਪਣੀ ਮੁਸੀਬਤ ਨਾਲ ਬਦਲਣਾ ਨਹੀਂ ਚਾਹੁੰਦਾ ਇਸ ਤਰ੍ਹਾਂ ਸਭ ਨੇ ਆਪਣੀ ਆਪਣੀ ਮੁਸੀਬਤ ਨੂੰ ਆਪਣੇ ਕੋਲ ਹੀ ਰੱਖਿਆ ਤੇ ਕਿਸੇ ਹੋਰ ਦੀ ਮੁਸੀਬਤ ਨੂੰ ਆਪਣੀ ਮੁਸੀਬਤ ਨਾਲ ਨਹੀਂ ਬਦਲਿਆ ਸਭ ਨੇ ਇਹੀ ਫੈਸਲਾ ਕੀਤਾ ਕਿ ਉਹ ਆਪਣੀ ਮੁਸੀਬਤ ਨੂੰ ਕਬੂਲ ਕਰਨਗੇ ਹਕੀਕਤ ਦਾ ਸਾਹਮਣਾ ਕਰਦੇ ਹੋਏ ਉਹਨੂੰ ਰੱਬ ਦੀ ਰਜ਼ਾ ਸਮਝ ਕੇ ਅੱਗੇ ਵਧਣਗੇ ਫਿਰ ਫਕੀਰ ਨੇ ਪਹਿਲੇ ਸ਼ਖਸ ਵੱਲ ਦੇਖਦੇ ਹੋਏ ਕਿਹਾ ਕਿ ਸਬਰ ਹਰ ਬਿਮਾਰੀ ਦੀ ਸਭ ਤੋਂ ਵਧੀਆ ਦਵਾਈ ਹੈ ਜੇਕਰ ਤੂੰ ਸਬਰ ਕਰ ਸਕਦਾ ਹੈ ਤਾਂ ਖੁਸ਼ੀ ਖੁਦ ਤੇਰੇ ਦਰਵਾਜ਼ੇ ਤੇ ਦਸਤਕ ਦੇਵੇਗੀ ਜੇਕਰ ਤੇਰੀ ਪਤਨੀ ਵਿੱਚ ਸਮਝ ਦੀ ਕਮੀ ਹੈ ਤਾਂ ਯਕੀਨਨ ਉਸ ਵਿੱਚ ਕੁਝ ਖੂਬੀਆਂ ਵੀ ਜ਼ਰੂਰ ਹੋਣਗੀਆਂ ਉਹਨਾਂ ਖੂਬੀਆਂ ਦੀ ਭਾਲ ਕਰ ਤੇ ਸਬਰ ਤੇ ਪਿਆਰ ਨਾਲ ਆਪਣੀ ਜ਼ਿੰਦਗੀ ਖੁਸ਼ਹਾਲ ਬਣਾ ਫਿਰ ਫਕੀਰ ਨੇ ਦੂਜੇ ਸ਼ਖਸ ਨੂੰ ਕਿਹਾ ਰੱਬ ਦਾ ਸ਼ੁਕਰ ਕਰ ਜਿਨੇ ਤੈਨੂੰ ਔਲਾਦ ਦਿੱਤੀ ਉਹਨਾਂ ਲੋਕਾਂ ਤੋਂ ਪੁੱਛ ਕੇ ਦੇਖ ਜਿਹੜੇ ਬੇ ਔਲਾਦ ਨੇ ਧੀਆ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ ਜੇਕਰ ਤੂੰ ਉਹਨਾਂ ਨਾਲ ਪਿਆਰ ਕਰੇ ਉਹਨਾਂ ਨੂੰ ਹੌਸਲਾ ਦੇਵੇਂ ਤਾਂ ਉਹ ਪੁੱਤਾਂ ਨਾਲੋਂ ਵੱਧ ਕੇ ਤੇਰੀ ਖੇਤੀ ਵਿੱਚ ਮਦਦ ਕਰਨਗੀਆਂ ਤੇਰਾ ਖਿਆਲ ਰੱਖਣਗੀਆਂ ਉਹ ਤੇਰੀ ਮੁਸੀਬਤ ਨਹੀਂ ਤੇਰੀ ਤਾਕਤ ਬਣ ਸਕਦੀਆਂ ਨੇ ਫਕੀਰ ਨੇ ਈਰਖਾ ਕਰਨ ਵਾਲੇ ਬਜ਼ੁਰਗ ਨੂੰ ਕਿਹਾ ਤੁਹਾਡੇ ਵਿੱਚੋਂ ਕੋਈ ਵੀ ਸ਼ਖਸ ਉਦੋਂ ਤੱਕ ਪੂਰਾ ਇਮਾਨ ਵਾਲਾ ਨਹੀਂ ਹੋ ਸਕਦਾ ਜਦੋਂ ਤੱਕ ਉਹ ਆਪਣੇ ਭਰਾ ਲਈ ਵੀ ਉਹੀ ਪਸੰਦ ਨਾ ਕਰੇ ਜੋ ਉਹ ਆਪਣੇ ਲਈ ਪਸੰਦ ਕਰਦਾ ਹੈ ਫਿਰ ਫਕੀਰ ਨੇ ਕਿਹਾ ਹੋਰਾਂ ਲੋਕਾਂ ਨਾਲ ਮੁਹੱਬਤ ਕਰੋ ਆਪਣੇ ਵਿੱਚ ਨਿਮਰਤਾ ਲਿਆ ਕੇ ਉਹਨਾਂ ਦੀ ਮਦਦ ਕਰੋ ਤੇ ਲੋਕਾਂ ਲਈ ਵੀ ਉਹੀ ਚਾਹੋ ਜੋ ਤੁਸੀਂ ਆਪਣੇ ਲਈ ਚਾਹੁੰਦੇ ਹੋ ਫਿਰ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ ਤੇ ਖੁਸ਼ੀ ਤੁਹਾਡੇ ਉੱਤੇ ਬਰਸ ਜਾਵੇਗੀ ਫਿਰ ਫਕੀਰ ਨੇ مشورے ਨੂੰ ਸਮਝਾਉਂਦੇ ਹੋਏ ਕਿਹਾ ਕਿ ਅਸੀਂ ਸਾਰੇ ਤੇਰੀ ਕਿਸ਼ਤੀ ਦੀ ਮਰਮਤ ਤੇ ਤੇਰੇ ਜਾਲ ਨੂੰ ਠੀਕ ਕਰਨ ਵਿੱਚ ਤੇਰੀ ਮਦਦ ਕਰਾਂਗੇ ਇਹ ਬਜ਼ੁਰਗ ਜਿਨ੍ਹਾਂ ਕੋਲ ਦੌਲਤ ਤਾਂ ਹੈ ਪਰ ਕੋਈ ਵੀ ਉਹਨਾਂ ਕੋਲ ਨਹੀਂ ਆਉਂਦਾ ਇਹ ਤੇਰੀ ਪੈਸੇ ਨਾਲ ਮਦਦ ਕਰਨਗੇ ਇਸ ਤਰ੍ਹਾਂ ਤੂੰ ਵੀ ਮੋੜ ਮੱਛੀਆਂ ਫੜਨੀ ਸ਼ੁਰੂ ਕਰੇਗਾ ਤੇ ਤੈਨੂੰ ਜ਼ਿੰਦਗੀ ਦੀ ਸੁੰਦਰਤਾ ਤੇ ਮਿਹਨਤ ਦੀ ਕਦਰ ਦੁਬਾਰਾ ਮਹਿਸੂਸ ਹੋਵੇਗੀ ਫਿਰ ਫਕੀਰ ਨੇ ਤਿੰਨ ਪੁੱਤਰਾਂ ਦੇ ਪਿਤਾ ਨੂੰ ਕਿਹਾ ਕਿ ਤੂੰ ਨਾ ਤਾਂ ਨਿਰਦਈ ਹੈ ਨਾ ਹੀ ਮਜ਼ਲੂਮ ਹੈ ਤੂੰ ਆਪਣੀ ਸਮਝ ਮੁਤਾਬਕ ਸਭ ਤੋਂ ਵਧੀਆ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਤੂੰ ਆਪਣੇ ਹੋਰ ਪੁੱਤਰਾਂ ਨੂੰ ਸੱਚਾਈ ਤੋਂ ਜਾਣੂ ਕਰਾ ਤੇ ਉਹਨਾਂ ਪ੍ਰਤੀ ਦਿਮਾਗ ਵਿੱਚ ਸ਼ੱਕ ਨਾ ਰੱਖ ਤੇਰਾ ਸਭ ਤੋਂ ਛੋਟਾ ਪੁੱਤਰ ਇੱਕ ਦਿਨ ਤੇਰੇ ਕੋਲ ਵਾਪਸ ਆ ਜਾਵੇਗਾ ਕਈ ਵਾਰ ਰੱਬ ਸਾਨੂੰ ਕਸੌਟੀ 'ਚ ਪਾਉਂਦਾ ਹੈ ਤੇ ਸਾਨੂੰ ਰੱਬ ਦੇ ਹਰ ਫੈਸਲੇ ਨੂੰ ਕਬੂਲ ਕਰਨਾ ਚਾਹੀਦਾ ਹੈ ਇਸ ਤਰ੍ਹਾਂ ਫਕੀਰ ਨੇ ਦੁਕਾਨ ਵਿੱਚ ਮੌਜੂਦ ਬਾਕੀ ਲੋਕਾਂ ਨੂੰ ਵੀ ਨਸੀਹਤ ਕੀਤੀ ਤੇ ਸਭ ਦੇ ਚਿਹਰੇ ਮੁਸਕਰਾਹਟ ਨਾਲ ਖੜ ਗਏ ਜਦੋਂ ਸਾਰੇ ਜਾਣੇ ਉਥੋਂ ਜਾਣ ਲਈ ਉੱਠੇ ਤਾਂ ਫਕੀਰ ਨੇ ਉਹਨਾਂ ਨੂੰ ਆਖਰੀ ਗੱਲ ਕਹੀ ਕਿ ਅਸੀਂ ਇਨਸਾਨ ਆਪਣੇ ird gird ਦੀਆਂ ਖੁਸ਼ੀਆਂ ਨਹੀਂ ਵੇਖਦੇ ਕਿਉਂਕਿ ਅਸੀਂ ਹਮੇਸ਼ਾ ਹੋਰ ਖੁਸ਼ੀਆਂ ਦੀ ਤਲਬ ਰੱਖਦੇ ਹਾਂ ਸਾਨੂੰ ਇਹ ਨਹੀਂ ਹੁੰਦਾ ਕਿ ਜੋ ਖੁਸ਼ੀ ਸਾਡੇ ਕੋਲ ਹੈ ਉਸ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਜੇਕਰ ਦੁਨੀਆ ਦੀਆਂ ਸਾਰੀਆਂ ਮੁਸੀਬਤਾਂ ਨੂੰ ਇੱਕ ਢੇਰ ਵਿੱਚ ਰੱਖਿਆ ਜਾਵੇ ਤੇ ਹਰ ਕਿਸੇ ਨੂੰ ਆਪਣੀ ਪਸੰਦ ਦੀ ਮੁਸੀਬਤ ਚੁਣ ਲਈ ਆਖਿਆ ਜਾਵੇ ਤਾਂ ਯਕੀਨਨ ਉਹ ਆਪਣੀ ਹੀ ਮੁਸੀਬਤ ਵਾਪਸ ਚੁਣੇਗਾ ਕਿਉਂਕਿ ਦੂਜੇ ਦੀ ਮੁਸੀਬਤ ਆਪਣੀ ਮੁਸੀਬਤ ਤੋਂ ਵੱਧ ਮਹਿਸੂਸ ਹੁੰਦੀ ਹੈ ਪਰ ਇਨਸਾਨ ਕਦੇ ਵੀ ਆਪਣੇ ਹਿੱਸੇ ਤੇ ਗੱਲ ਨਹੀਂ ਕਰਦਾ ਤੇ ਹਮੇਸ਼ਾ ਆਪਣੇ ਆਪ ਨੂੰ ਸਭ ਤੋਂ ਵੱਧ ਦੁਖੀ ਸਮਝਦਾ ਹੈ ਸੋ ਸਾਨੂੰ ਚਾਹੀਦਾ ਹੈ ਕਿ ਜਿਹੜੀ ਖੁਸ਼ੀ ਸਾਡੇ ਕੋਲ ਮੌਜੂਦ ਹੈ ਉਹਦਾ ਅਹਿਸਾਸ ਕਰੀਏ ਤੇ ਰੱਬ ਨੇ ਸਾਨੂੰ ਜੋ ਸਮਾਂ ਦਿੱਤਾ ਹੈ ਉਸ ਨੂੰ ਚੰਗੇ ਢੰਗ ਨਾਲ ਵਰਤੀਏ ਸੋ ਦੋਸਤੋ ਸਾਡਾ ਦੁੱਖ ਸਾਨੂੰ ਹੀ ਸਭ ਤੋਂ ਵੱਡਾ ਲੱਗਦਾ ਹੈ ਪਰ ਜਦੋਂ ਅਸੀਂ ਹੋਰਾਂ ਦੀਆਂ ਮੁਸੀਬਤਾਂ ਨੂੰ ਦੇਖਦੇ ਹਾਂ ਤਾਂ ਸਾਨੂੰ ਅਸਲ ਸੱਚਾਈ ਦਾ ਪਤਾ ਲੱਗਦਾ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੀਵਨ ਵਿੱਚ ਹਰ ਕਿਸੇ ਨੂੰ ਆਪਣਾ ਦੌਖੀ ਸਭ ਤੋਂ ਭਿਆਨਕ ਲੱਗਦਾ ਪਰ ਜਦੋਂ ਉਹ ਹੋਰਾਂ ਦੀਆਂ ਮੁਸੀਬਤਾਂ ਬਾਰੇ ਜਾਣਦਾ ਹੈ ਤਾਂ ਉਹ ਆਪਣੀ ਹਾਲਤ ਤੇ ਸ਼ੁਕਰਗੁਜ਼ਾਰ ਹੋਣ ਲੱਗਦਾ ਹੈ। ਅਸੀਂ ਹਮੇਸ਼ਾ ਆਪਣੇ ਹਾਲਾਤਾਂ ਦੀ ਸ਼ਿਕਾਇਤ ਕਰਦੇ ਰਹਿੰਦੇ ਹਾਂ ਪਰ ਜਦੋਂ ਅਸੀਂ ਹੋਰਾਂ ਦੇ ਦੁੱਖਾਂ ਨੂੰ ਦੇਖਦੇ ਹਾਂ ਤਾਂ ਸਾਨੂੰ ਅਸੀਂ ਜੋ ਕੁਝ ਪਾਇਆ ਹੈ ਉਹ ਇੱਕ ਵਡਿਆਈ ਵਜੋਂ ਮਹਿਸੂਸ ਹੋਣ ਲੱਗਦਾ ਹੈ। ਹਰੇਕ ਦੁੱਖ ਇੱਕ ਇਮਤਿਹਾਨ ਹੁੰਦਾ ਪਰ ਇਸ ਇਮਤਿਹਾਨ ਨੂੰ ਸਹੀ ਤਰੀਕੇ ਨਾਲ ਸਮਝਣ ਵਾਲੇ ਲੋਕ ਹੀ ਅਸਲ ਵਿੱਚ ਸ਼ਾਂਤੀ ਪਾਉਂਦੇ ਨੇ ਇਸ ਕਹਾਣੀ ਨੇ ਸਾਨੂੰ ਇਹ ਸਮਝਾਇਆ ਕਿ ਖੁਸ਼ੀ ਹਮੇਸ਼ਾ ਸਾਡੇ ਹਾਲਾਤ 'ਚ ਨਹੀਂ ਸਗੋਂ ਸਾਡੇ ਨਜ਼ਰੀਏ 'ਚ ਹੋਣੀ ਚਾਹੀਦੀ ਹੈ ਸੋ ਮੈਨੂੰ ਉਮੀਦ ਹੈ ਕਿ ਇਸ ਕਹਾਣੀ ਤੋਂ ਮਿਲੀ ਸਿੱਖਿਆ ਤੁਹਾਨੂੰ ਹਮੇਸ਼ਾ ਯਾਦ ਰਹੇਗੀ ਮੈਂ